ਸਾਡਾ ਡੀਡੀ ਪੰਜਾਬੀ ਦੇਖਣ ਵਾਲੇ ਸਾਡੇ ਸਾਰੇ ਹੀ ਦਰਸ਼ਕਾਂ ਦਾ ਸਾਡੇ ਅੱਜ ਦੇ ਪ੍ਰੋਗਰਾਮ ਕਾਨੂੰਨੀ ਨੁਕਤੇ 'ਚ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਸਾਡੇ ਅੱਜ ਦੇ ਪ੍ਰੋਗਰਾਮ ਦਾ ਵਿਸ਼ਾ ਰਹੇਗਾ ਆਮਦਨ ਕਰ ਸੰਬੰਧੀ ਆਮ ਲੋਕਾਂ ਲਈ ਜਾਣਕਾਰੀ ਅਤੇ ਇਸ ਵਿਸ਼ੇ ਦੇ ਉੱਤੇ ਗੱਲਬਾਤ ਕਰਨ ਲਈ ਸਾਡੇ ਅੱਜ ਦੇ ਮਾਹਰ ਸਾਡੇ ਵਿੱਚ ਹਾਜ਼ਰ ਨੇ। ਸਾਡੇ ਮਾਹਰ ਨੇ ਐਡਵੋਕੇਟ ਅਨਿਲ ਵਰਮਾ ਜੀ। ਵਰਮਾ ਜੀ, ਤੁਹਾਡਾ ਪ੍ਰੋਗਰਾਮ 'ਚ ਬਹੁਤ-ਬਹੁਤ ਸਵਾਗਤ ਹੈ ਜੀ।
ਧੰਨਵਾਦ ਐਡਵੋਕੇਟ ਕੰਵਰਜੀਤ ਸਿੰਘ ਜੀ।
ਸੋ ਇਸ ਦੇ ਨਾਲ ਹੀ ਦੋਸਤੋ, ਅੱਜ ਦੇ ਪ੍ਰੋਗਰਾਮ ਦਾ ਸਿਲਸਿਲਾ ਸ਼ੁਰੂ ਕਰਦੇ ਹਾਂ ਤਾਂ ਸਭ ਤੋਂ ਪਹਿਲੇ ਆਪਣੇ ਮਾਹਰ ਨੂੰ ਪਹਿਲਾ ਸਵਾਲ ਪੁੱਛਦੇ ਹਾਂ ਕਿ ਜਿਹੜਾ ਸਾਡਾ ਹਿੰਦੁਸਤਾਨ ਹੈ ਜੀ, ਇਹਦੇ ਵਿੱਚ ਜਿਹੜਾ ਇਨਕਮ ਟੈਕਸ ਦਾ ਸਟਰਕਚਰ ਜਾਂ ਜਿਹਨੂੰ ਆਪਾਂ ਪੰਜਾਬੀ 'ਚ ਕਹਿੰਦੇ ਢਾਂਚਾ ਕੀ ਹੈ, ਉਸ ਦੇ ਬਾਰੇ ਥੋੜ੍ਹੀ ਜਿਹੀ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿਓ ਜੀ।
ਹਿੰਦੁਸਤਾਨ ਦੀ ਤਾਂ ਗੱਲ ਕਰਾਂਗੇ, ਵਰਲਡ ਦੇ ਕਿਸੇ ਵੀ ਮੁਲਕ ਦੇ ਵਿੱਚ ਕਿਸੇ ਵੀ ਇਕਨੋਮੀ ਨੂੰ ਚਲਾਉਣ ਵਾਸਤੇ ਟੈਕਸ ਹੀ ਇੱਕ ਸਾਧਨ ਹੁੰਦੇ ਆ ਜਿਹੜੇ ਕਿਸੇ ਵੀ ਦੇਸ਼ ਦੀ ਆਰਥਿਕ ਉੱਨਤੀ, ਉਹਦੀ ਤਰੱਕੀ ਵਾਸਤੇ ਯੋਗਦਾਨ ਪਾਉਂਦੇ। ਇਸੇ ਤਰ੍ਹਾਂ ਹੀ ਹਿੰਦੁਸਤਾਨ ਦੇ ਵਿੱਚ ਵੀ ਟੈਕਸ ਰਜਾਈਮ ਜਿਹੜਾ ਹੈਗਾ, ਇਹਦੇ ਵਿੱਚ ਦੋ ਤਰ੍ਹਾਂ ਦੇ tax with the powers given by the Constitution of India taxes ਲਗਾਏ ਗਏ। ਉਹਨੂੰ ਦੋ ਕੈਟਾਗਰੀਜ਼ ਦੇ ਵਿੱਚ ਅਸੀਂ ਵੰਡਿਆ, ਇੱਕ ਹੈ ਡਾਇਰੈਕਟ ਟੈਕਸਸ, ਦੂਸਰਾ ਸੀ ਇਨਡਾਇਰੈਕਟ ਟੈਕਸਸ।
ਠੀਕ ਹੈ ਜੀ। ਠੀਕ ਹੈ ਜੀ।
ਅੱਜ ਦਾ ਵਿਸ਼ਾ ਚੂੰਕਿ ਆਮਦਨ ਕਰ ਨਾਲ ਸੰਬੰਧਿਤ ਹੈ, ਇਸ ਕਰਕੇ ਮੈਂ ਦੱਸਣਾ ਜ਼ਰੂਰੀ ਸਮਝਦਾ, ਇਹ ਜਿਹੜਾ ਇਨਕਮ ਟੈਕਸ ਹੈ ਇਹ ਡਾਇਰੈਕਟ ਟੈਕਸਸ ਦੇ ਅੰਡਰ ਆਉਂਦਾ ਹੈ
ਠੀਕ ਹੈ ਜੀ।
ਔਰ ਇਹ ਯੂਨੀਅਨ ਗਵਰਨਮੈਂਟ ਆਫ ਇੰਡੀਆ ਵੱਲੋਂ under the authority of law ਇਹਨੂੰ ਆਮ ਪਬਲਿਕ ਦੇ ਉੱਪਰ ਲਗਾਇਆ ਜਾਂਦਾ ਹੈ ਔਰ ਆਮ ਪਬਲਿਕ ਦੀ ਜਿਹੜੀ ਆਪਣੀ ਆਮਦਨ ਹੁੰਦੀ ਹੈਗੀ ਉਹਦੇ ਉੱਪਰ ਇਹ ਟੈਕਸ ਲਗਾਇਆ ਜਾਂਦਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਔਰ ਇਹਦੇ ਨਾਲ ਮੈਂ ਥੋੜ੍ਹਾ ਜਿਹਾ ਵੀ ਦੱਸ ਦਿੰਦਾ, ਜਿਹੜਾ ਇਨਡਾਇਰੈਕਟ ਟੈਕਸਸ ਹੈ ਉਹਦੇ ਵਿੱਚ ਜਿਸ ਤਰ੍ਹਾਂ ਅੱਜ ਕੱਲ੍ਹ ਜੀ ਐਸ ਟੀ ਬੜਾ ਪਪੂਲਰ ਹੈ, ਗੁੱਡਸ ਐਂਡ ਸਰਵਿਸਿਜ਼ ਟੈਕਸ ਹੈ, ਉਹ ਤੁਹਾਡੀ ਡਾਇਰੈਕਟ ਆਮਦਨੀ ਆਮਦਨੀ ਤੇ ਨਹੀਂ ਲੱਗਦਾ, ਉਹ ਤੁਸੀਂ ਕੋਈ ਖਰੀਦ ਫਰੋਖਤ ਕਰਦੇ ਆ ਉਹਨਾਂ ਚੀਜ਼ਾਂ ਦੇ ਉੱਪਰ ਉਹ ਜਿਹੜਾ ਇਨਡਾਇਰੈਕਟਲੀ ਟੈਕਸ ਲਿਆ ਜਾਂਦਾ।
ਹਾਂਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਇਸੇ ਤਰ੍ਹਾਂ ਕਸਟਮ ਡਿਊਟੀ ਵੀ ਉਹਦੇ ਵਿੱਚ ਆ ਜਾਂਦਾ ਹੈ।
ਹਾਂਜੀ।
ਸੋ ਇਸ ਢੰਗ ਦੇ ਨਾਲ ਹੁਣ ਸਾਡੇ ਸਿੰਪਲੀਫਾਈ ਜਿਹੜਾ ਟੈਕਸ ਸਿਸਟਮ ਹਿੰਦੁਸਤਾਨ ਦੇ ਵਿੱਚ ਅੱਜ ਕੱਲ੍ਹ ਚੱਲ ਰਿਹਾ।
ਹਾਂਜੀ। ਜਿੱਦਾਂ ਥੋੜ੍ਹਾ ਜਿਹਾ ਤੁਸੀਂ ਸਾਡੇ ਦਰਸ਼ਕਾਂ ਨੂੰ ਪ੍ਰੋਗਰਾਮ ਦੀ ਸ਼ੁਰੂਆਤ ਦੇ ਵਿੱਚ ਦੱਸਿਆ ਕਿ ਜਿਹੜਾ ਕੋਈ ਵੀ ਮੁਲਕ ਹੈ, ਭਾਵੇਂ ਹਿੰਦੁਸਤਾਨ ਹੈ ਜਾਂ ਕੋਈ ਵੀ ਮੁਲਕ ਹੈ, ਉਸ ਦੀ ਜਿਹੜਾ ਚੱਲਦਾ ਹੈ ਉਹ ਜਿਹੜਾ ਇਨਕਮ ਟੈਕਸ ਜਾਂ ਆਮਦਨ ਕਰ ਦੇ ਉੱਤੇ ਚੱਲਦਾ ਹੈ। ਥੋੜ੍ਹਾ ਜਿਹਾ ਹੋਰ ਵਿਸਤਾਰ ਨਾਲ ਸਾਡੇ ਦਰਸ਼ਕਾਂ ਨੂੰ ਦੱਸੋ ਕਿ ਇਨਕਮ ਟੈਕਸ ਦੇਣਾ, ਜਿਹੜਾ ਆਮਦਨ ਕਰ ਦੇਣਾ, ਕੇਵਲ ਦੇਸ਼ ਲਈ ਨਹੀਂ ਜ਼ਰੂਰੀ, ਸਗੋਂ ਆਪਣੇ ਲਈ ਵੀ ਜ਼ਰੂਰੀ ਹੈ। ਇਹਦੇ ਬਾਰੇ ਥੋੜ੍ਹੀ ਜਿਹੀ ਦਰਸ਼ਕਾਂ ਨੂੰ ਹੋਰ ਜਾਣਕਾਰੀ ਦਿਓ ਜੀ।
ਦੇਖੋ, ਆਮਦਨ ਕਰ ਦੇਣਾ ਇੱਕ ਤਾਂ ਸਾਡੀ ਲੀਗਲ ਆਬਲੀਗੇਸ਼ਨ ਹੈ, ਹਰ ਸਿਟੀਜ਼ਨ ਦੀ ਡਿਊਟੀ ਹੈ, ਅਗਰ ਉਹਨੂੰ ਆਮਦਨ ਹੈ ਤਾਂ ਉਹ ਆਪਣਾ ਟੈਕਸ ਦੇਵੇ, ਕਿਉਂਕਿ ਤੁਹਾਡੇ ਦਿੱਤੇ ਹੋਏ ਟੈਕਸਾਂ ਦੇ ਨਾਲ ਹੀ ਜਿੰਨੀਆਂ ਜਨ ਸਧਾਰਨ ਵਾਸਤੇ ਪਾਲਿਸੀਆਂ ਬਣਦੀਆਂ ਆ, ਮੁਲਕ ਦੀ ਡਿਵੈਲਪਮੈਂਟ ਹੁੰਦੀ ਆ, ਮੁਲਕ ਦਾ ਇਨਫਰਾਸਟ੍ਰਕਚਰ ਬਣਦਾ ਆ, ਜਾਂ ਬਹੁਤ ਗਰੀਬ ਸਾਡੇ ਬਹੁਤ ਪਛੜੇ ਔਰ ਦਬਲੇ ਕੁਚਲੇ ਲੋਕ ਹੱਲੇ ਹੈ ਬਹੁਤ ਇਸ ਹਿੰਦੁਸਤਾਨ ਦੇ ਵਿੱਚ, ਉਹਨਾਂ ਦੀ ਮਦਦ ਵਾਸਤੇ ਸਕੀਮਾਂ ਚੱਲਦੀਆਂ। ਉਹ ਸਾਰੀਆਂ ਜਿਹੜੇ ਸਾਧਨ ਸੰਪੰਨ ਹੈ ਇਸ ਵੇਲੇ, ਜਿਹੜੇ ਲੋਕ ਟੈਕਸ ਦੇ ਸਕਦੇ ਆ, ਉਹ ਟੈਕਸ ਦਿੰਦੇ ਆ ਤੇ ਉਹ ਪੈਸਾ ਉਹਨਾਂ ਸਕੀਮਾਂ ਵਾਸਤੇ ਕੰਮ ਆਉਂਦਾ। ਇਸ ਕਰਕੇ ਇਹ ਤਾਂ ਇੱਕ ਕਾਨੂੰਨੀ ਤੌਰ ਤੇ ਵੀ ਜ਼ਰੂਰੀ ਹੈ, ਇੱਕ ਐਜ਼ ਏ ਗੁੱਡ ਸਿਟੀਜ਼ਨ ਵੀ ਸਾਡਾ ਫਰਜ਼ ਬਣਦਾ ਵੀ ਅਸੀਂ ਇਹ ਟੈਕਸ ਦੇਈਏ।
ਠੀਕ ਹੈ ਜੀ। ਕਈ ਵਾਰ ਅਸੀਂ ਵਕੀਲ ਸਾਹਿਬ ਦੇਖਦੇ ਹਾਂ ਕਿ ਹੁਣ ਜਿੱਦਾਂ ਇਕੱਤੀ ਜੁਲਾਈ ਆ ਰਹੀ ਹੈ ਕਿ ਉਹ ਜਿਹੜੀ ਇਹ ਡੇਟ ਮੰਨੀ ਜਾਂਦੀ ਹੁੰਦੀ ਹੈ ਕਿ ਇਹ ਤੋਂ ਪਹਿਲਾਂ ਪਹਿਲਾਂ ਜਿਹੜੇ ਹੈਗਾ ਆਪਣਾ ਇਨਕਮ ਟੈਕਸ ਭਰਿਆ ਜਾਵੇ।
ਹੂੰ
ਅਸੀਂ ਸਰਕਾਰ ਵੱਲੋਂ ਕਾਫੀ ਜਿਹੜੇ ਐਵਨਿਊਜ਼ ਦੇ ਉੱਤੇ ਦੇਖਦੇ ਹਾਂ, ਇਸ ਗੱਲ ਦੀ ਮਸ਼ਹੂਰੀ ਕੀਤੀ ਜਾਂਦੀ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਨੂੰ ਉਤਸ਼ਾਹਿਤ ਕੀਤਾ ਜਾਂਦਾ ਹੈ ਕਿ ਆਪਣੀ ਇਨਕਮ ਟੈਕਸ ਰਿਟਰਨ ਭਰੋ।
ਹੂੰ
ਥੋੜ੍ਹਾ ਜਿਹਾ ਹੋਰ ਇਸ ਗੱਲ ਨੂੰ ਵਿਸਥਾਰ ਨਾਲ ਦੱਸੋ ਕਿ ਇਨਕਮ ਟੈਕਸ ਰਿਟਰਨ ਭਰਨਾ ਤਾਂ ਇਨਕਮ ਟੈਕਸ ਭਰਨਾ, ਇਹਦੇ ਵਿੱਚ ਕੋਈ ਫਰਕ ਹੈ ਜਾਂ ਇੱਕੋ ਗੱਲ ਹੈ? ਇਹਦੇ ਬਾਰੇ ਥੋੜ੍ਹੀ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿਓ ਜੀ।
ਦੇਖੋ, ਜਿਹੜਾ ਇਨਕਮ ਟੈਕਸ ਦਾ ਸਬਜੈਕਟ ਹੈ ਬਹੁਤ ਵਾਸਟ ਹੈ। ਇਨਕਮ ਟੈਕਸ ਐਕਟ ਉੱਨੀ ਸੌ ਇਕਾਹਠ ਦੇ ਅੰਡਰ ਪੂਰਾ ਇਹ ਕਾਨੂੰਨ ਹੈ ਇੱਕ ਪੂਰਾ, ਔਰ ਬਹੁਤ ਲੰਬਾ ਇਹ, ਮਤਲਬ ਇਹਦੇ ਉੱਪਰ ਜਿੰਨੀ ਮਰਜ਼ੀ ਅਸੀਂ ਜਿੰਨੇ ਮਰਜ਼ੀ ਘੰਟੇ ਡਿਸਕਸ਼ਨ ਕਰ ਸਕਦੇ ਹਾਂ, ਪਰ ਚੂੰਕਿ ਸਮੇਂ ਨੂੰ ਦੇਖਦੇ ਮੈਂ ਤੁਹਾਨੂੰ ਦੱਸ ਦਿੰਦਾ।
ਹਾਂਜੀ, ਠੀਕ ਹੈ ਜੀ।
ਇਨਕਮ ਟੈਕਸ ਭਰਨਾ ਭਰਨਾ ਸੈਕਸ਼ਨ ਇੱਕ ਸੌ ਉਨੱਤੀ ਇੱਕ ਆਫ the income tax, ਉਹਦੇ ਅੰਡਰ ਰਿਟਰਨ ਭਰਨਾ ਕੰਪਲਸਰੀ ਹੈ।
ਠੀਕ ਹੈ ਜੀ।
ਅਗਰ ਕਿਸੇ ਬੰਦੇ ਦੀ ਆਮਦਨ ਟੈਕਸੇਬਲ ਜਿਹੜੀ ਲਿਮਿਟ ਹੈ ਹਰ ਗਵਰਨਮੈਂਟ ਨੇ ਫਿਕਸ ਕੀਤੀ ਹੁੰਦੀ ਹਰ ਸਾਲ ਵਾਸਤੇ, ਕਿਉਂਕਿ ਸਾਡੇ ਫਾਈਨੈਂਸ਼ੀਅਲ ਈਅਰ ਫਸਟ ਆਪਣੇ first April to thirty first March ਸਾਡੇ ਹਿੰਦੁਸਤਾਨ 'ਚ ਫਾਈਨੈਂਸ਼ੀਅਲ ਈਅਰ ਚੱਲਦਾ।
ਠੀਕ ਹੈ ਜੀ। ਠੀਕ ਹੈ ਜੀ।
ਹਰ ਸਾਲ ਵਾਸਤੇ ਜਦੋਂ ਬਜਟ ਆਉਂਦਾ ਤੇ ਉਹਦੇ ਵਿੱਚ ਇੱਕ ਲਿਮਿਟ ਤੈਅ ਕੀਤੀ ਜਾਂਦੀ ਵੀ ਇੰਨੀ ਇਨਕਮ ਤੱਕ ਕੋਈ ਟੈਕਸ ਨਹੀਂ ਹੈ। ਜਿੱਦਾਂ ਪ੍ਰੈਜ਼ੈਂਟਲੀ ਜਿਹੜਾ ਤੇਈ ਚੌਵੀ ਦਾ ਫਾਈਨੈਂਸ਼ੀਅਲ ਈਅਰ ਹੈ, ਇਹਦੇ ਤੁਹਾਨੂੰ ਢਾਈ ਲੱਖ ਤੱਕ ਕੋਈ ਟੈਕਸ ਨਹੀਂ ਹੈ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਅਗਰ ਕਿਸੇ ਦੀ ਢਾਈ ਲੱਖ ਤੱਕ ਕੋਈ ਆਮਦਨ ਹੈ ਜਾਂ ਉਸ ਤੋਂ ਥੱਲੇ ਆਮਦਨ ਹੈ, ਉਹਨੂੰ ਰਿਟਰਨ ਭਰਨ ਦੀ ਕੋਈ ਜ਼ਰੂਰਤ ਨਹੀਂ ਹੈ।
ਠੀਕ ਹੈ ਜੀ।
ਦੂਸਰਾ ਆ ਜਾਂਦਾ ਜਿਹਦੀ ਆਮਦਨ ਅਗਰ ਢਾਈ ਲੱਖ ਤੋਂ ਜ਼ਿਆਦਾ, ਮੰਨ ਲਓ ਕਿਸੇ ਦੀ ਪੰਜ ਲੱਖ ਦੀ ਆਮਦਨ ਆ ਜਾਂ ਛੇ ਲੱਖ ਦੀ ਆਮਦਨ ਆ, ਅਗਰ ਉਹਨੇ ਰਿਟਰਨ ਭਰਨੀ ਆ, ਉਹ ਸੈਕਸ਼ਨ ਇੱਕ ਸੌ ਉਨੱਤੀ ਇੱਕ ਦੇ ਅੰਡਰ ਬਹੁਤ ਜ਼ਰੂਰੀ ਹੈ ਰਿਟਰਨ ਭਰਨੀ।
ਠੀਕ ਹੈ ਜੀ। ਠੀਕ ਹੈ ਜੀ।
ਲੇਕਿਨ ਉਹਨੂੰ ਸੱਤ ਲੱਖ ਤੱਕ ਦੀ ਆਮਦਨ ਦੇ ਵਿੱਚ ਸੈਕਸ਼ਨ ਸਤਾਸੀ ਏ ਦੇ ਵਿੱਚ ਆ ਕੇ ਰਿਬੇਟ ਮਿਲ ਜਾਂਦਾ ਹੈ।
ਠੀਕ ਹੈ ਜੀ। ਠੀਕ ਹੈ ਜੀ।
ਟੈਕਸ ਉਹਦਾ ਕੈਲਕੂਲੇਟ ਹੁੰਦਾ ਹੈ, ਲੇਕਿਨ ਉਹ ਟੈਕਸ ਨੂੰ ਜਮ੍ਹਾਂ ਨਹੀਂ ਕਰਾਉਣਾ ਪੈਂਦਾ।
ਠੀਕ ਹੈ ਜੀ। ਠੀਕ ਹੈ ਜੀ।
ਸੋ ਇਸ ਨਾਲ ਇੱਕ ਸਧਾਰਨ ਬੰਦੇ ਨੂੰ ਜਿਹੜਾ ਹੈ ਰਿਲੀਫ ਮਿਲ ਜਾਂਦੀ ਹੈ।
ਠੀਕ ਹੈ ਜੀ।
ਸੋ ਰਿਟਰਨ ਭਰਨਾ ਜਿਹਦੀ ਟੈਕਸੇਬਲ ਲਿਮਟ ਢਾਈ ਲੱਖ ਦੀ ਜਿਸ ਤਰ੍ਹਾਂ ਇਸ ਤਰ੍ਹਾਂ ਹੁਣ ਜਿਹੜਾ ਬਜਟ ਆਇਆ ਉਹਦੇ ਤਿੰਨ ਲੱਖ ਕਰਤੀ ਗਈ ਹੈ।
ਹਾਂਜੀ। ਠੀਕ ਹੈ ਜੀ।
ਉਸ ਤੋਂ ਉੱਪਰ ਜਿਹੜੀ ਆਮਦਨ ਆ, ਉਹਨਾਂ ਵਾਸਤੇ ਕਾਨੂੰਨੀ ਤੌਰ ਤੇ ਰਿਟਰਨ ਭਰਨਾ ਜ਼ਰੂਰੀ ਹੈ।
ਠੀਕ ਹੈ ਜੀ। ਇਹ ਜਿੱਦਾਂ ਤੁਸੀਂ ਦੱਸਿਆ ਕਿ ਇੱਕ ਕਾਨੂੰਨੀ ਤੌਰ ਦੇ ਉੱਤੇ ਜਿਹੜੇ ਵੀ ਕਿਸੇ ਵਿਅਕਤੀ ਦੀ ਜਿਹੜੀ ਆਮਦਨ ਹੈ ਉਹ ਟੈਕਸੇਬਲ ਹੈ, ਉਸ ਨੂੰ ਜਿਹੜੀ ਹੈ ਰਿਟਰਨ ਭਰਨੀ ਜ਼ਰੂਰੀ ਹੈ। ਤਾਂ ਸਾਡੇ ਸਮਾਜ ਦੇ ਵਿੱਚ ਅਸੀਂ ਦੇਖਦੇ ਹਾਂ ਵੱਖ-ਵੱਖ ਵਰਗ ਹਨ, ਜਿੱਦਾਂ ਸਾਡੀਆਂ ਔਰਤਾਂ ਹਨ ਜਾਂ ਸੀਨੀਅਰ ਸਿਟੀਜ਼ਨ ਹਨ, ਜਦ ਇਹਨਾਂ ਨੇ ਇਨਕਮ ਟੈਕਸ ਭਰਨਾ ਹੁੰਦਾ ਹੈ ਜਾਂ ਇਨਕਮ ਟੈਕਸ ਰਿਟਰਨ ਭਰਨੀ ਹੈ, ਇਹਨਾਂ ਨੂੰ ਕੋਈ ਖਾਸ ਸਹੂਲਤਾਂ ਹਨ ਜਾਂ ਕੋਈ ਖਾਸ ਰਿਬੇਟ ਦਿੱਤੀ ਜਾਂਦੀ ਹੈ, ਉਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਥੋੜ੍ਹੀ ਜਾਣਕਾਰੀ ਦਿਓ ਜੀ।
ਦੇਖੋ, ਇਨਕਮ ਟੈਕਸ ਦੇ ਵਿੱਚ ਸੀਨੀਅਰ ਸਿਟੀਜ਼ਨਸ ਨੂੰ ਟੈਕਸ ਸਲੈਬਸ ਦੇ ਵਿੱਚ ਰਿਲੀਫ ਦਿੱਤੀ ਗਈ ਹੈ ਔਰ ਲੇਡੀਜ਼ ਨੂੰ ਕੋਈ ਇਸ ਤਰ੍ਹਾਂ ਦੀ ਰਿਲੀਫ ਨਹੀਂ ਹੈ, ਲੇਕਿਨ ਸੀਨੀਅਰ ਸਿਟੀਜ਼ਨਸ ਨੂੰ ਰਿਲੀਫ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਔਰ ਉਸ ਤੋਂ ਇਲਾਵਾ ਜਿਹੜੇ ਸੁਪਰ ਸੀਨੀਅਰ ਸਿਟੀਜ਼ਨ ਹੋ ਜਾਂਦੇ ਹੈਗੇ ਆ, ਉਹਨਾਂ ਦੇ ਵਾਸਤੇ ਰਿਟਰਨ ਭਰਨ ਦੀ ਕੋਈ ਜ਼ਰੂਰਤ ਨਹੀਂ।
ਹਾਂਜੀ। ਠੀਕ ਹੈ ਜੀ। ਕਈ ਵਾਰ ਅਸੀਂ ਦੇਖਦੇ ਹਾਂ ਕਿ ਜਿਹੜਾ ਸਾਡਾ ਇੱਕ ਹਿੰਦੁਸਤਾਨ ਦਾ ਇੱਕ ਸੋਸ਼ਲ ਜਿਹੜਾ ਸੈਟਅਪ ਹੈ ਉਹ ਹੈ ਕਿ ਜੁਆਇੰਟ ਫੈਮਲੀਆਂ ਹਨ, ਕਿ ਮਤਲਬ ਅਸੀਂ ਪਰਿਵਾਰਕ ਤੌਰ 'ਤੇ ਸਾਰੇ ਜਣੇ ਇਕੱਠੇ ਰਹਿੰਦੇ ਹਾਂ।
ਹੂੰ ਹੂੰ
ਇਹ ਸਦੀਆਂ ਤੋਂ ਇਹ ਜਿਹੜਾ ਇਹ ਸਿਲਸਿਲਾ ਚੱਲਦਾ ਆ ਰਿਹਾ ਹੈ। ਤਾਂ ਕਈ ਵਾਰ ਅਸੀਂ ਇਹ ਵੀ ਦੇਖਦੇ ਹਾਂ ਕਿ ਜਿਹੜਾ ਕੋਈ ਵਪਾਰ ਵੀ ਹੈ ਉਹ ਪਰਿਵਾਰਕ ਵਪਾਰ ਹੁੰਦਾ ਹੈ ਕਿ ਪੂਰੀ ਦੀ ਪੂਰੀ ਉਹ ਫੈਮਿਲੀ ਉਹ ਕੰਮ ਕਰਦੀ ਹੁੰਦੀ ਹੈ, ਜਾਂ ਆਮ ਆਪਾਂ ਕਹਿ ਸਕਦੇ ਹਾਂ ਕਿ ਕੋਈ ਜਾਇਦਾਦ ਖਰੀਦਦੇ ਹਨ, ਉਹ ਵੀ ਜਿਹੜੀ ਹੈ ਉਹ ਪੂਰੇ ਪਰਿਵਾਰ ਦੇ ਇਕੱਠੇ ਹੋ ਕੇ ਹੁੰਦਾ ਹੈ।
ਹੂੰ
ਇਸ ਸਿਲਸਿਲੇ ਦੇ ਵਿੱਚ ਇੱਕ ਜਿਹੜੀ ਇੱਕ ਪਰਿਭਾਸ਼ਾ ਹੈ ਹਿੰਦੂ ਅਨਡਿਵਾਈਡਡ ਫੈਮਿਲੀ, ਇਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿਓ ਕਿ ਇਹ ਹਿੰਦੂ ਅਨਡਿਵਾਈਡਡ ਫੈਮਿਲੀ ਤੋਂ ਕੀ ਭਾਵ ਹੈ ਜੀ, ਐਚ ਯੂ ਐਫ ਜਿਹਨੂੰ ਆਪਾਂ ਕਹਿੰਦੇ ਹਾਂ, ਤਾਂ ਇਹਦੇ ਤਹਿਤ ਅਸੀਂ ਇਨਕਮ ਟੈਕਸ ਰਿਟਰਨ ਭਰ ਸਕਦੇ ਹਾਂ, ਉਹਦੇ ਬਾਰੇ ਥੋੜ੍ਹਾ ਜਿਹਾ ਸਾਡੇ ਦਰਸ਼ਕਾਂ ਨੂੰ ਚਾਨਣ ਪਾਓ ਜੀ।
ਇਹ ਤੁਸੀਂ ਬਹੁਤ ਅੱਛਾ ਸਵਾਲ ਕੀਤਾ। ਜਨਰਲ ਪਬਲਿਕ ਨੂੰ ਇਹਦੇ ਬਾਰੇ ਬਹੁਤੀ ਜਾਣਕਾਰੀ ਨਹੀਂ ਹੈ, ਕਿਉਂਕਿ ਪੁਰਾਣੇ ਟਾਈਮਾਂ ਦੇ ਵਿੱਚ ਬਹੁਤ ਐਚ ਯੂ ਐਫ ਬਣਦੀਆਂ ਸੀ।
ਠੀਕ ਹੈ ਜੀ।
ਹਿੰਦੂ ਅਨਡਿਵਾਈਡਡ ਫੈਮਿਲੀ ਨੂੰ ਅਸੀਂ ਐਚ ਯੂ ਐਫ ਦੇ ਤੌਰ ਤੇ ਕਹਿੰਦੇ ਹੈਗੇ ਆ।
ਹਾਂਜੀ। ਹਾਂਜੀ।
ਇਹ ਇਸੇ ਤਰ੍ਹਾਂ ਹੈ ਜਿਸ ਤਰ੍ਹਾਂ ਇਨਕਮ ਟੈਕਸ ਦੇ ਵਿੱਚ ਕੈਟਾਗਰੀਜ਼ ਕਿਹੜੀਆਂ ਹੈਗੀਆਂ ਮੇਨ ਜਿਹੜੀਆਂ, ਜਿਸ ਤਰ੍ਹਾਂ ਇੱਕ ਇੰਡੀਵਿਜੂਅਲ ਹੈ, ਤੁਸੀਂ ਪਰਸਨਲ ਤੌਰ ਤੇ ਜੋ ਤੁਹਾਡੀ ਆਮਦਨ ਉਹ 'ਤੇ ਤੁਸੀਂ ਟੈਕਸ ਦੇਣਾ।
ਹਾਂਜੀ। ਹਾਂਜੀ।
ਉਸ ਤੋਂ ਬਾਅਦ ਆ ਜਾਂਦਾ ਪਾਰਟਨਰਸ਼ਿਪ ਫਰਮਸ।
ਠੀਕ ਹੈ ਜੀ। ਠੀਕ ਹੈ ਜੀ।
ਇਹ ਫਰਮਸ ਹੈਗੀਆਂ ਆ ਜਿਹੜੀਆਂ ਅਲੱਗ ਤੌਰ ਤੇ ਟੈਕਸ ਪੇ ਕਰਦੀਆਂ, ਰਿਟਰਨ ਭਰਦੀਆਂ।
ਠੀਕ ਹੈ ਜੀ। ਠੀਕ ਹੈ ਜੀ।
ਇਸੇ ਤਰ੍ਹਾਂ ਪ੍ਰਾਈਵੇਟ ਲਿਮਟਿਡ ਕੰਪਨੀਆਂ ਆ ਜਾਂਦੀਆਂ, ਲਿਮਟਿਡ ਕੰਪਨੀਆਂ ਆ ਜਾਂਦੀਆਂ ਔਰ ਏ ਓ ਪੀ ਆ ਜਾਂਦੀਆਂ, ਐਸੋਸੀਏਸ਼ਨ ਆਫ ਪਰਸਨਸ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹ ਸਾਰੀਆਂ ਕੈਟਾਗਰੀਜ਼ ਹੈਗੀਆਂ ਜਿਹੜੀਆਂ ਕਿ ਆਪਣੀ ਟੈਕਸ ਰਿਟਰਨ ਭਰਦੇ। ਉਸੇ ਤਰ੍ਹਾਂ ਉਹਦੇ ਵਿੱਚ ਇੱਕ ਹੈੱਡ ਹੈ H U F, Hindu undivided family.
ਠੀਕ ਹੈ ਜੀ।
Hindu undivided family basically ਇੱਕ ਬਹੁਤ ਵਧੀਆ ਤਰੀਕਾ ਹੈ ਟੈਕਸ ਪਲੈਨਿੰਗ ਦਾ।
ਠੀਕ ਹੈ ਜੀ।
ਮੰਨ ਲਓ ਆਪਣੇ ਐਡਵੋਕੇਟ ਕਰਮਜੀਤ ਕਰਮਜੀਤ ਜੀ, ਤੁਸੀਂ ਆਪਣੀ ਰਿਟਰਨ ਭਰਦੇ ਆ ਸੱਤ ਲੱਖ ਦੀ।
ਠੀਕ ਹੈ ਜੀ।
ਉਸ ਤੋਂ ਇਲਾਵਾ ਤੁਹਾਨੂੰ ਆਮਦਨ ਹੈ ਤੁਹਾਡੀ ਕੋਈ ਫੈਮ ਤੁਹਾਡੇ ਕੋਲ ਆਮਦਨ ਹੈ ਕੋਈ ਦਸ ਲੱਖ ਦੀ, ਬਾਰਾਂ ਲੱਖ ਦੀ ਹੋਰ ਵੀ ਹੈ, ਜਾਂ ਤੁਹਾਡੀ ਕੋਈ ਪਿੱਛੋਂ ਪ੍ਰਾਪਰਟੀ ਚੱਲੀ ਆ ਰਹੀ, ਉਹਦੇ ਕਿਰਾਏ ਆ ਰਹੇ ਆ, ਜਾਂ ਕੋਈ ਬੈਂਕਾਂ ਦੇ ਤੁਹਾਡੇ ਪੈਸਾ ਪਿਆ ਤੁਹਾਡਾ, ਤੁਸੀਂ ਆਪਣੇ ਨਾਮ ਤੇ ਇੱਕ ਐਚ ਯੂ ਐਫ ਬਣਾ ਸਕਦੇ ਆ।
ਹਾਂਜੀ। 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 ਠੀਕ ਹੈ ਜੀ।
ਕੰਵਰਜੀਤ ਸਿੰਘ ਐਚ ਯੂ ਐਫ, ਉਹਦੀ ਸੈਪਰੇਟ ਰਿਟਰਨ ਜਾਏਗੀ।
ਠੀਕ ਹੈ ਜੀ।
ਜਿੱਦਾਂ ਇੰਡੀਵਿਜੂਅਲ ਦੇ ਵਿੱਚ ਸੱਤ ਲੱਖ ਤੱਕ ਟੈਕਸ ਕੋਈ ਨਹੀਂ ਲੱਗਾ, ਰਿਬੇਟ ਮਿਲ ਗਿਆ ਤੁਹਾਨੂੰ।
ਠੀਕ ਹੈ। ਹਾਂਜੀ।
ਇਸੇ ਤਰ੍ਹਾਂ ਐਚ ਯੂ ਐਫ ਦੇ ਵਿੱਚ ਵੀ ਤੁਹਾਨੂੰ ਅਲੱਗ ਤੌਰ ਤੇ ਇੰਨਾ ਹੀ ਰਿਬੇਟ ਮਿਲ ਜਾਣਾ, ਤੁਸੀਂ ਡਬਲ ਫਾਇਦਾ ਲੈ ਜਾਂਦੇ ਹੈਗੇ।
ਠੀਕ ਹੈ ਜੀ। ਠੀਕ ਹੈ ਜੀ। ਬਿਲਕੁਲ ਠੀਕ ਹੈ ਜੀ।
ਔਰ ਐਚ ਯੂ ਐਫ ਦੇ ਵਿੱਚ ਜਿਹੜਾ ਮੇਨ ਆਪਰੇਟ ਕਰਦਾ ਅਕਾਊਂਟ, ਉਹ ਹੁੰਦਾ ਕਰਤਾ, ਉਹਨੂੰ ਕਰਤਾ ਕਹਿੰਦੇ।
ਹਾਂਜੀ। ਠੀਕ ਹੈ ਜੀ।
ਉਹਦੇ ਵਿੱਚ ਜਿੰਨੇ ਬਾਕੀ ਮੈਂਬਰ, ਜਿੱਦਾਂ ਸਰ ਕੰਵਰਜੀਤ ਸਿੰਘ ਐਚ ਯੂ ਐਫ ਬਣੀ, ਉਹਦੇ ਮੈਂਬਰ ਕੌਣ ਕੌਣ ਹੋਣਗੇ?
ਹਾਂਜੀ।
ਕੰਵਰਜੀਤ ਸਿੰਘ ਜੀ ਕਰਤਾ ਬਣ ਗਏ, ਤੁਹਾਡੀ ਵਾਈਫ, ਤੁਹਾਡੇ ਬੱਚੇ, ਉਹ ਕੋ ਪਾਰਟਨਰ ਬਣ ਗਏ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਸੋ ਇਸ ਢੰਗ ਨਾਲ ਕੱਲ੍ਹ ਨੂੰ ਤੁਹਾਡਾ ਬੱਚਾ ਵੱਡਾ ਹੁੰਦਾ, ਅਠਾਰਾਂ ਸਾਲ ਤੋਂ ਵੱਡਾ ਹੁੰਦਾ, ਕੱਲ੍ਹ ਉਹ ਆਪਣੀ ਐਚ ਯੂ ਐਫ ਬਣਾ ਸਕਦਾ।
ਠੀਕ ਹੈ ਜੀ।
So this is a very good ਮਤਲਬ ਸਿਸਟਮ ਫॉर ਟੈਕਸ ਪਲੈਨਿੰਗ।
ਬਿਲਕੁਲ ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ। ਇਸ ਦੇ ਨਾਲ ਲੱਗਦਾ ਹੀ ਸਾਡਾ ਅਗਲਾ ਸਵਾਲ ਹੈ ਕਿ ਜਿੱਦਾਂ ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸਿਆ ਕਿ ਤੁਹਾਡੀ ਜਿਹੜੀ ਆਮਦਨ ਹੁੰਦੀ ਹੈ ਉਸ ਦੇ ਉੱਤੇ ਜਿਹੜਾ ਹੈ ਉਹ ਆਇਕਰ ਲੱਗਦਾ ਹੈ, ਜਿਹੜਾ ਕਹਿੰਦੇ ਇਨਕਮ ਟੈਕਸ ਲੱਗਦਾ ਹੈ।
ਹੂੰ
ਉਹ ਆਮਦਨ ਤੋਂ ਕੀ ਭਾਵ ਹੈ? ਕੇਵਲ ਜਿਹੜੀ ਸਾਡੀ ਇਹ ਜਿਹੜੀ ਇਹ ਸੈਲਰੀ ਹੁੰਦੀ ਉਹਨੂੰ ਹੁੰਦਾ ਹੈ ਕਿ ਜਾਂ ਕੋਈ ਅਸੀਂ ਪ੍ਰਾਪਰਟੀ ਖਰੀਦੀ ਹੈ, ਉਹ ਦਸ ਸਾਲ ਬਾਅਦ ਵੇਚਦੇ ਹਾਂ, ਉਹਦੇ ਉੱਤੇ ਜਿਹੜਾ ਮੁਨਾਫਾ ਹੁੰਦਾ ਉਹਨੂੰ ਵੀ ਆਮਦਨ ਮੰਨਿਆ ਜਾਂਦਾ ਹੈ, ਜਾਂ ਫਿਰ ਜਿੱਦਾਂ ਤੁਸੀਂ ਦੱਸਿਆ ਕਿ ਕਿਰਾਏ ਆਉਂਦੇ ਹਨ ਜਾਂ ਕਿਸੇ ਫਰਮ ਦੇ ਵਿੱਚੋਂ ਪੈਸੇ ਆਉਂਦੇ ਹਨ?
ਹੂੰ
ਥੋੜ੍ਹਾ ਜਿਹਾ ਸਾਡੇ ਦਰਸ਼ਕਾਂ ਨੂੰ ਇਹਦੇ ਬਾਰੇ ਹੋਰ ਜਾਣਕਾਰੀ ਦਿਓ ਜੀ।
ਹਾਂ, ਇਹ ਇਹ ਬਹੁਤ ਅੱਛਾ ਤੁਹਾਡਾ ਇਹ ਵੀ ਸਵਾਲ ਹੈ। ਇਨਕਮ ਟੈਕਸ ਜਦੋਂ ਅਸੀਂ ਚਾਰਜਿੰਗ ਸੈਕਸ਼ਨ ਜਿਹੜੇ ਹੈਗੇ ਇਨਕਮ ਟੈਕਸ, ਜਦੋਂ ਅਸੀਂ ਇਨਕਮ ਇਨਕਮ ਦੀ ਡੈਫੀਨੇਸ਼ਨ ਬਕਾਇਦਾ ਇਨਕਮ ਟੈਕਸ ਐਕਟ ਦੇ ਵਿੱਚ ਦਿੱਤੀ ਗਈ ਹੈ।
ਠੀਕ ਹੈ ਜੀ।
ਉਹਦੇ ਵਿੱਚ ਜਿਹੜੀ ਇਨਕਮ ਹੈ, ਇੱਕ ਤਾਂ ਤੁਹਾਨੂੰ ਸੈਲਰੀ ਦੇ ਹੈਡ ਤੋਂ ਹੋ ਸਕਦੀ ਹੈ।
ਠੀਕ ਹੈ ਜੀ।
ਇਹਨੂੰ ਕਲਾਸੀਫਿਕੇਸ਼ਨ ਐਕਟ ਦੇ ਵਿੱਚ ਕੀਤੀ ਗਈ ਹੈ ਬਕਾਇਦਾ। ਇੱਕ ਹੈ ਇਨਕਮ ਫਰੋਮ ਸੈਲਰੀ, ਜਿਸ ਤਰ੍ਹਾਂ ਨੌਕਰੀ ਪੇਸ਼ਾ ਲੋਕ ਹੈਗੇ, ਆਪਣੀ ਉਹਨਾਂ ਨੂੰ ਤਨਖਾਹ ਤੋਂ ਆਮਦਨ ਹੈ, ਉਹ ਜਿਹੜੀ ਆਮਦਨ ਹੈ ਉਹਦੇ ਉੱਪਰ ਉਹ ਆਪਣੀ ਆਪਣੇ ਟੈਕਸ ਦਿੰਦੇ ਆ ਔਰ ਆਪਣੀ ਰਿਟਰਨ ਫਾਈਲ ਕਰਦੇ ਆ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਉਸ ਤੋਂ ਬਾਅਦ ਆ ਜਾਂਦਾ ਹੈਗਾ ਆ ਇਨਕਮ ਫਰੋਮ ਸੈਲਰੀ ਤੋਂ ਬਾਅਦ ਤੁਹਾਡਾ ਇਨਕਮ ਫਰੋਮ ਹਾਊਸ ਪ੍ਰਾਪਰਟੀ।
ਠੀਕ ਹੈ ਜੀ।
ਹੋ ਸਕਦਾ ਹੈ ਕਈ ਲੋਕਾਂ ਨੂੰ ਕਿਰਾਏ ਦੀ ਆਮਦਨ ਹੋਵੇ, ਕਿਸੇ ਨੇ ਮਕਾਨ ਕਿਰਾਏ ਤੇ ਦਿੱਤਾ ਹੈ, ਕਿਰਾਏਦਾਰ ਰੱਖੇ ਆ ਜਾਂ ਦੁਕਾਨਾਂ ਕਿਰਾਏ ਤੇ ਦਿੱਤੀਆਂ ਆ।
ਹਾਂਜੀ। ਠੀਕ ਹੈ ਜੀ।
ਸੋ ਇਸ ਤਰ੍ਹਾਂ ਦੀ ਉਹਨਾਂ ਨੂੰ ਜਿਹੜੀ ਆਮਦਨ ਹੈ ਉਹ ਇਨਕਮ ਫਰੋਮ ਹਾਊਸ ਪ੍ਰਾਪਰਟੀ ਦੇ ਹੈੱਡ ਦੇ ਵਿੱਚ ਆ ਕੇ ਉਹਨੂੰ ਟੈਕਸ ਲਗਾਇਆ ਜਾਂਦਾ ਹੈ।
ਠੀਕ ਹੈ ਜੀ।
ਇਸੇ ਤਰ੍ਹਾਂ ਉਸ ਤੋਂ ਬਾਅਦ ਆ ਜਾਂਦਾ ਜਿਸਨੇ ਕਿਸਨੇ ਕੋਈ ਇਮੂਵੇਬਲ ਪ੍ਰਾਪਰਟੀ ਵੇਚੀ ਹੈ ਜਾਂ ਖਰੀਦੀ।
ਠੀਕ ਹੈ ਜੀ।
ਜਦੋਂ ਆਪਾਂ ਮੰਨ ਲਓ ਮੇਰੇ ਕੋਲ ਦਸ ਸਾਲ ਪਹਿਲਾਂ ਕੋਈ ਪ੍ਰਾਪਰਟੀ ਸੀ, ਮਕਾਨ ਸੀਗਾ, ਮੈਂ ਵੇਚਿਆ, ਉਹਦੇ ਉੱਪਰ ਉਦੋਂ ਮੇਰੀ ਕੀਮਤ ਜੇ ਦਸ ਲੱਖ ਦਾ ਮੈਂ ਲਿਆ ਸੀ, ਅੱਜ ਮੈਂ ਦਸਾਂ ਸਾਲਾਂ ਬਾਅਦ ਉਹਨੂੰ ਵੀਹ ਬਾਈ ਲੱਖ ਦਾ ਵੇਚਿਆ, ਪੱਚੀ ਲੱਖ ਦਾ ਵੇਚਿਆ, ਉਹ ਜਿਹੜਾ ਪੰਦਰਾਂ ਲੱਖ ਰੁਪਏ ਉੱਪਰ ਵਧਿਆ, ਉਹਦੇ ਉੱਪਰ ਇੰਡੈਕਸੇਸ਼ਨ ਕਰਨ ਤੋਂ ਬਾਅਦ ਜੋ ਬਣਦਾ ਉਹਨੂੰ ਕੈਪੀਟਲ ਗੇਨ ਕਹਿੰਦੇ ਆ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਕੈਪੀਟਲ ਗੇਨ ਟੈਕਸ ਲੱਗਦਾ ਹੈ।
ਠੀਕ ਹੈ ਜੀ।
ਹਾਲਾਂਕਿ ਇਸ ਬਜਟ 'ਚ ਗਵਰਨਮੈਂਟ ਨੇ ਇੰਡੈਕਸ ਇੰਡੈਕਸੇਸ਼ਨ ਜਿਹੜੀ ਖਤਮ ਕਰਤੀ ਹੈ, ਟੈਕਸ ਰੇਟ ਜਿਹੜਾ ਆ ਵੀਹ ਪਰਸੈਂਟ ਤੋਂ ਲਿਆ ਕੇ ਸਾਢੇ ਬਾਰਾਂ ਪਰਸੈਂਟ ਤੇ ਲਿਆ।
ਠੀਕ ਹੈ ਜੀ। ਠੀਕ ਹੈ ਜੀ।
ਇਹ ਕੈਪੀਟਲ ਗੇਨ ਦੇ ਤਹਿਤ ਉਹਦੀ ਜਿਹੜਾ ਆਪਾਂ ਟੈਕਸ ਲਗਾਉਂਦੇ ਹਾਂ।
ਠੀਕ ਹੈ ਜੀ।
ਅੱਛਾ, ਉਸ ਤੋਂ ਬਾਅਦ ਆ ਜਾਂਦਾ ਹੈਗਾ ਤੁਹਾਡਾ ਮੇਨ ਜਿਹੜਾ ਹੈਡ ਆ business and profession, income from business and profession.
ਠੀਕ ਹੈ। ਠੀਕ ਹੈ ਜੀ।
Business ਦੇ ਵਿੱਚ ਜਿੱਦਾਂ ਕੋਈ ਦੁਕਾਨਦਾਰ ਆ, ਕੋਈ ਫੈਕਟਰੀ ਚਲਾ ਰਿਹਾ ਹੈ, ਕੋਈ ਮਿਲਕ ਡੈਰੀ ਚਲਾ ਰਿਹਾ ਹੈ, ਕੋਈ ਪੋਲਟਰੀ ਫਾਰਮ ਚਲਾ ਰਿਹਾ ਹੈ ਜਾਂ ਕਿਸੇ ਵੀ ਤਰ੍ਹਾਂ ਦਾ ਬਿਜ਼ਨਸ ਕਰ ਰਿਹਾ ਹੋਵੇ।
ਹਾਂਜੀ। ਹਾਂਜੀ। ਠੀਕ ਹੈ ਜੀ।
ਔਰ ਉਹਦੇ ਨਾਲ ਨਾਲ ਦੂਸਰੇ ਆਂਦਾ ਪ੍ਰੋਫੈਸ਼ਨ, ਜਿਸ ਤਰ੍ਹਾਂ ਅਸੀਂ ਐਡਵੋਕੇਟਸ ਹੈਗੇ, ਡਾਕਟਰਸ ਹੈਗੇ ਆ, ਸੀਏਜ਼ ਹੈਗੇ ਆ, ਆਰਕੀਟੈਕਟਸ ਹੈਗੇ ਆ, ਆਪਣੇ ਸਪੋਰਟਸਮੈਨ ਹੈਗੇ ਆ ਜਾਂ ਹੋਰ ਵੀ ਕਈ ਤਰ੍ਹਾਂ ਦੇ ਪ੍ਰੋਫੈਸ਼ਨਲਸ ਹੈਗੇ ਆ, ਇਹ ਜਿੰਨੇ ਪ੍ਰੋਫੈਸ਼ਨਲਸ ਹੈਗੇ ਆ, ਇਹਨਾਂ ਦੀ ਆਮਦਨ ਵੀ ਹੈ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਹਾਂਜੀ। ਹਾਂਜੀ।
ਇਹਨੂੰ ਅਸੀਂ ਕਹਿੰਦੇ income from business and profession.
ਠੀਕ ਹੈ ਜੀ। ਠੀਕ ਹੈ ਜੀ।
ਇਹ ਇੱਕ ਮੇਜਰ ਹੈਡ ਹੈ ਜਿਹਦੇ ਵਿੱਚ ਅਸੀਂ ਆ ਕੇ ਉਹਨਾਂ ਦੀ ਟੈਕਸੇਬਿਲਿਟੀ ਕੈਲਕੂਲੇਟ ਕਰਦੇ ਹੈਗੇ ਆ।
ਠੀਕ ਹੈ ਜੀ। ਠੀਕ ਹੈ ਜੀ।
ਔਰ ਇਸ ਤੋਂ ਬਾਅਦ ਇੱਕ ਬੜਾ ਇੰਪੋਰਟੈਂਟ ਰਹਿੰਦਾ, ਜੇ ਇਹ ਜਿਹੜੇ ਮੈਂ ਤੁਹਾਨੂੰ ਹੈਡ ਦੱਸੇ ਆ, ਇਸ ਤੋਂ ਇਲਾਵਾ ਹੋ ਸਕਦਾ ਕੋਈ ਆਮਦਨ ਬਚ ਗਈ, ਉਹਨੂੰ ਅਸੀਂ ਕਵਰ ਕਰਦੇ ਇਨਕਮ ਫਰੋਮ ਅਦਰ ਸੋਰਸ।
ਠੀਕ ਹੈ ਜੀ। ਠੀਕ ਹੈ ਜੀ।
ਉਹਦੇ ਵਿੱਚ ਮੇਜਰ ਆ ਜਾਂਦਾ ਬੈਂਕਾਂ ਦੇ ਵਿੱਚੋਂ ਵਿਆਜ ਆਉਂਦੇ ਜਿੱਦਾਂ ਲੋਕਾਂ ਨੂੰ।
ਠੀਕ ਹੈ ਜੀ।
ਮੰਨ ਲਓ ਕਿਸੇ ਨੂੰ ਕੋਈ ਲੋਟਰੀ ਨਿਕਲਿਆ, ਅਚਾਨਕ ਨਿਕਲਿਆ, ਇਹ ਸਾਰੀਆਂ ਆਮਦਨਾਂ।
ਠੀਕ ਹੈ ਜੀ। ਠੀਕ ਹੈ ਜੀ।
ਔਰ ਇਹਦੇ 'ਚ ਇੱਕ ਹੋਰ ਬੜੀ ਇੰਪੋਰਟੈਂਟ ਆਮਦਨ, ਕਿਉਂਕਿ ਅਸੀਂ ਪੇਂਡੂ ਖਿੱਤੇ ਨੂੰ ਬਿਲੋਂਗ ਕਰਦੇ ਹਾਂ, ddpunjabi ਵੈਸੇ ਤਾਂ ਦੂਰ ਦੂਰ ਤੱਕ ਦੇਖਿਆ ਜਾਂਦਾ ਹੈ, ਲੇਕਿਨ ਸਾਡੇ ਪਿੰਡਾਂ 'ਚ ਬਹੁਤ ਚਾਅ ਨਾਲ ਲੋਕ ਦੇਖਦੇ ਆ, ਔਰ ਉਹਨਾਂ ਵਾਸਤੇ ਵੀ ਜ਼ਰੂਰੀ।
ਹਾਂਜੀ। ਠੀਕ ਹੈ ਜੀ। ਹਾਂਜੀ।
ਸਾਡੇ ਆਮ ਖੇਤਾਂ 'ਚ ਅਸੀਂ ਜਾਂਦੇ ਹਾਂ, ਦੇਖਦੇ ਹਾਂ ਉੱਥੇ ਟਾਵਰ ਲੱਗੇ ਆ, ਮੋਬਾਈਲ ਟਾਵਰਸ ਲੱਗੇ ਆ, ਜਾਂ ਸ਼ਹਿਰਾਂ 'ਚ ਵੀ ਲੱਗੇ ਆ ਛੱਤਾਂ ਤੇ।
ਹਾਂਜੀ। ਹਾਂਜੀ। ਹਾਂਜੀ।
ਲੋਕਾਂ ਨੂੰ ਭੁਲੇਖਾ ਹੈਗਾ ਇਹ ਜਿਹੜੀ ਇੱਥੋਂ ਆਮਦਨ ਆਉਂਦੀ, ਤੁਹਾਨੂੰ ਕਿਰਾਇਆ ਆਉਂਦਾ, ਮੰਨ ਲਓ ਪੰਦਰਾਂ ਹਜ਼ਾਰ ਵੀਹ ਹਜ਼ਾਰ ਮਹੀਨੇ ਦਾ ਕਿਰਾਇਆ ਆਉਂਦਾ, ਇਹ ਜਿਹੜਾ ਹੈਗਾ ਇਹ ਇਨਕਮ ਫਰੋਮ ਅਦਰ ਸੋਰਸ ਦੇ ਹੈਡ ਦੇ ਵਿੱਚ ਆ ਕੇ ਟੈਕਸ ਲੱਗਦਾ ਹੈਗਾ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਸੋ ਇਸ ਤਰ੍ਹਾਂ ਇਹ ਕਲਾਸੀਫਿਕੇਸ਼ਨ ਕੀਤੀਆਂ। ਰਿਟਰਨ ਇੱਕ ਜਾਣੀ ਹੁੰਦੀ ਆ, ਲੇਕਿਨ ਉਹਦੇ ਡਿਫਰੈਂਟ ਹੈਡ ਦੇ ਵਿੱਚ ਇਨਕਮ ਅਸੀਂ ਕੈਲਕੂਲੇਟ ਕਰਕੇ ਫਿਰ ਰਿਟਰਨ ਭੇਜਦੇ।
ਠੀਕ ਹੈ ਜੀ। ਠੀਕ ਹੈ ਜੀ। ਇੱਕ ਹੋਰ ਜਿੱਦਾਂ ਤੁਸੀਂ ਕਿਹਾ ਕਿ ਇਨਕਮ ਫॉर ਅਦਰ ਸੋਰਸ, ਅੱਜ ਦਾ ਜਿਹੜਾ ਦੌਰ ਹੈ ਇੱਕ ਸੋਸ਼ਲ ਮੀਡੀਆ ਦਾ ਦੌਰ ਹੈ, ਇੱਕ ਆਨਲਾਈਨ ਦੌਰ ਹੈ।
ਹਾਂ, ਹੂੰ
ਅਸੀਂ ਦੇਖਦੇ ਹਾਂ ਕਿ ਬਹੁਤ ਸਾਰੇ ਵਿਅਕਤੀ ਜਿਹੜੇ ਉਹਨਾਂ ਨੂੰ ਜਿਹੜੀ ਇਹ ਆਮਦਨ ਹੈ YouTube ਤੋਂ ਜਾਂ ਹੋਰ ਜਿਹੜੇ ਸੋਸ਼ਲ ਮੀਡੀਆ ਦੇ ਜਿਹੜੇ ਚੈਨਲ ਹੈਗੇ ਉੱਥੋਂ ਆਉਂਦੀ ਹੈ, ਉਹਦੀ ਵੀ ਜਿਹੜੀ ਇਨਕਮ ਹੈ ਜੀ ਇਹ ਫਰੋਮ ਅਦਰ ਸੋਰਸ ਤੋਂ ਆਉਂਦੀ ਹੈ ਜਾਂ ਉਸ ਦਾ ਪਹਿਲੇ ਹੀ ਟੈਕਸ ਕੱਟ ਹੁੰਦਾ ਹੈ, ਜਾਂ ਕਿਹੜੀਆਂ ਗੱਲਾਂ ਦਾ ਤੁਹਾਨੂੰ ਖਾਸ ਤੌਰ 'ਤੇ ਖਿਆਲ ਰੱਖਣਾ ਚਾਹੀਦਾ ਜੇ ਕੋਈ ਤੁਹਾਨੂੰ ਇੱਦਾਂ ਦੀ ਆਮਦਨ ਆਉਂਦੀ ਹੈ, ਉਹਦੇ ਬਾਰੇ ਥੋੜ੍ਹੀ ਜਿਹੀ ਸਾਡੇ ਦਰਸ਼ਕਾਂ ਨਾਲ ਜਾਣਕਾਰੀ ਸਾਂਝੀ ਕਰੋ ਜੀ।
ਹੂੰ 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 ਦੇਖੋ, ਉਹਦੇ ਵਿੱਚ ਨਾ ਦੋ ਤਰ੍ਹਾਂ ਨਾਲ ਅਸੀਂ ਇੰਟਰਪ੍ਰੀਟੇਸ਼ਨ ਆਫ ਲਾਅ ਆ ਬੇਸਿਕਲੀ।
ਠੀਕ ਹੈ ਜੀ।
ਅਗਰ ਤਾਂ ਕੋਈ ਯੂਟਿਊਬਰ ਹੈ, ਉਹ ਪ੍ਰੋਫੈਸ਼ਨਲੀ ਕੰਮ ਕਰ ਰਿਹਾ ਹੈ, ਫਿਰ ਉਹਦੀ ਇਨਕਮ ਆਏਗੀ ਬਿਜ਼ਨਸ ਐਂਡ ਪ੍ਰੋਫੈਸ਼ਨ ਦੇ ਵਿੱਚ।
ਠੀਕ ਹੈ ਜੀ। ਠੀਕ ਹੈ ਜੀ।
ਅਦਰਵਾਈਜ਼ ਜੇ ਉਹ ਕੈਜ਼ੂਅਲੀ ਕਰਦਾ, ਥੋੜਾ ਬਹੁਤ ਕੰਮ ਕਿਤੇ ਕਰਦਾ ਹੈ, ਤਾਂ ਫਿਰ ਉਹਨੂੰ ਅਸੀਂ ਇਨਕਮ ਫਰੋਮ ਅਦਰ ਸੋਰਸ ਵਿੱਚ ਵੀ ਲੈ ਸਕਦੇ ਹੈਗੇ।
ਹਾਂਜੀ। ਠੀਕ ਹੈ ਜੀ।
ਲੇਕਿਨ ਇਹ ਡਿਪੈਂਡ ਕਰਦਾ ਜਦੋਂ YouTube company ਜਾਂ ਹੋਰ ਇਸ ਤਰ੍ਹਾਂ ਦੇ ਜਿਹੜੇ ਸੋਸ਼ਲ ਮੀਡੀਆ ਦੇ ਪਲੇਟਫਾਰਮਸ ਹੈਗੇ ਆ, ਜਦੋਂ ਤੁਹਾਨੂੰ ਟੈਕਸ ਪੇ ਤੁਹਾਨੂੰ ਪੇਮੈਂਟ ਕਰਦੇ ਆ, ਉਹ ਤੁਹਾਡਾ ਟੀ ਡੀ ਐਸ ਕੱਟਦੇ ਆ।
ਹਾਂਜੀ। ਹਾਂਜੀ। ਠੀਕ ਹੈ ਜੀ।
ਟੀ ਡੀ ਐਸ ਉਹਨਾਂ ਨੇ ਕਿਹੜੇ ਸੈਕਸ਼ਨ ਦੇ ਵਿੱਚ ਕੱਟਿਆ ਹੈ, ਉਹਨੂੰ ਅਸੀਂ ਧਿਆਨ 'ਚ ਰੱਖੀਦਾ ਹੈਗਾ ਆ।
ਠੀਕ ਹੈ ਜੀ।
ਉਹਦੇ ਅਕੋਰਡਿੰਗਲੀ ਅਸੀਂ ਫਿਰ ਪਲਾਨ ਕਰੀਦਾ ਹੈਗਾ ਵੀ ਇਹਨੂੰ ਬਿਜ਼ਨਸ ਪ੍ਰੋਫੈਸ਼ਨ 'ਚ ਲੈਣਾ ਹੈ ਜਾਂ ਕਿ ਇਹਨੂੰ ਇਨਕਮ ਫਰੋਮ ਅਦਰ ਸੋਰਸ ਵਿੱਚ ਲੈਣਾ।
ਠੀਕ ਹੈ ਜੀ। ਠੀਕ ਹੈ ਜੀ। ਬਿਲਕੁਲ ਠੀਕ ਹੈ ਸਰ। ਜਿੱਦਾਂ ਤੁਸੀਂ ਦੱਸਿਆ ਕਿ ਜਿਹੜਾ ਇੱਕ ਹਿੰਦੁਸਤਾਨ ਹੈ ਜਾਂ ਖਾਸ ਕਰਕੇ ਪੰਜਾਬ ਹੈ, ਇਸ ਦਾ ਜਿਹੜਾ ਮੁੱਖ ਕਿੱਤਾ ਜਿਹੜਾ ਇੱਕ ਖੇਤੀ ਹੈ।
ਹੂੰ
ਜਿਹੜੀ ਖੇਤੀ ਦੀ ਆਮਦਨ ਹੈ ਇਹਦੇ ਉੱਤੇ ਕਿਸੇ ਵੀ ਤਰ੍ਹਾਂ ਦਾ ਇਨਕਮ ਟੈਕਸ ਹੈ ਜਾਂ ਇਸ ਤੋਂ ਇਲਾਵਾ ਜੇ ਕੋਈ ਖੇਤਾਂ ਦੇ ਵਿੱਚੋਂ ਆਮਦਨ ਹੁੰਦੀ ਹੈ ਉਸ ਦੇ ਉੱਤੇ ਕੋਈ ਕਿਸੇ ਵੀ ਤਰੀਕੇ ਦਾ ਟੈਕਸ ਹੈ, ਉਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿਓ ਜੀ।
ਹਾਂ ਹੂੰ ਕੰਵਰਜੀਤ ਜੀ, ਮੈਂ ਸਮਝਦਾ ਸਾਡੀ ਅੱਜ ਦੀ ਸਾਰੀ ਗੱਲਬਾਤ ਦੇ ਵਿੱਚ ਇਹ ਵਿਸ਼ਾ ਆਉਣਾ ਬਹੁਤ ਜ਼ਰੂਰੀ ਹੈ, ਕਿਉਂਕਿ ਹਿੰਦੁਸਤਾਨ ਸਾਡਾ ਖੇਤੀ ਪ੍ਰਧਾਨ ਦੇਸ਼ ਹੈ।
ਠੀਕ ਹੈ ਜੀ। ਬਿਲਕੁਲ ਜੀ।
ਖੇਤੀ ਸਾਡੀ ਸਾਡੇ ਮੁਲਕ ਦੀ ਰੀੜ੍ਹ ਦੀ ਹੱਡੀ ਆ।
ਠੀਕ ਹੈ ਜੀ, ਬਿਲਕੁਲ ਠੀਕ ਹੈ।
ਜੇ ਖੇਤੀ ਪ੍ਰਫੁੱਲਤ ਆ ਤਾਂ ਇੰਡਸਟਰੀ ਵੀ ਪ੍ਰਫੁੱਲਤ ਹੋਏਗੀ, ਸਾਰਾ ਕੁਝ ਪ੍ਰਫੁੱਲਤ ਹੋਏਗਾ।
ਹਾਂਜੀ।
ਇਸੇ ਕਰਕੇ ਸਾਡੇ ਕਨਸਟੀਟਿਊਸ਼ਨ ਨੇ ਜਿਹੜੀ ਖੇਤੀਬਾੜੀ ਹੈ ਉਹਨੂੰ ਇਨਕਮ ਟੈਕਸ ਤੋਂ ਐਗਜ਼ੈਂਪਟ ਕੀਤਾ ਆ, ਫ੍ਰੀ ਰੱਖਿਆ ਹੈ।
ਠੀਕ ਹੈ ਜੀ।
ਲੇਕਿਨ ਉਹ ਤਾਂ ਫ੍ਰੀ ਆ ਜੇ ਤੁਹਾਨੂੰ ਐਕਸਕਲੂਸਿਵਲੀ ਐਗਰੀਕਲਚਰ ਤੋਂ ਇਨਕਮ ਹੁੰਦੀ ਹੈ।
ਠੀਕ ਹੈ ਜੀ।
ਜੇ ਸਿਰਫ ਖੇਤੀਬਾੜੀ ਤੋਂ ਆਮਦਨ ਹੋਏਗੀ ਤਾਂ ਤੁਹਾਡੀ ਜਿਹੜੀ ਆਮਦਨ ਹੈਗੀ ਉਹ ਟੋਟਲ ਟੈਕਸ ਫ੍ਰੀ ਆ, ਕੋਈ ਰਿਟਰਨ ਨਹੀਂ ਭਰਨੀ।
ਠੀਕ ਹੈ ਜੀ।
ਇਹੀ ਲੋਕਾਂ ਨੂੰ ਕਨਫਿਊਜ਼ਨ ਹੈ।
ਠੀਕ ਹੈ ਜੀ।
ਜੇ ਤੁਹਾਨੂੰ ਖੇਤੀਬਾੜੀ ਦੀ ਆਮਦਨ ਦੇ ਨਾਲ ਕਿਸੇ ਵੀ ਹੋਰ ਸੋਰਸ ਤੋਂ ਆਮਦਨ ਹੋ ਰਹੀ ਹੈ, ਚਾਹੇ ਇਨਕਮ ਫਰੋਮ ਅਦਰ ਸੋਰਸ ਆ, ਚਾਹੇ ਬਿਜ਼ਨਸ ਪ੍ਰੋਫੈਸ਼ਨ ਤੋਂ ਆ, ਚਾਹੇ ਹਾਊਸ ਪ੍ਰਾਪਰਟੀ ਤੋਂ, ਕਿਸੇ ਵੀ ਤਰ੍ਹਾਂ ਦੀ ਹੋਰ ਆਮਦਨ ਹੋ ਰਹੀ ਆ, ਫਿਰ ਇਹ ਦੋਨੋਂ ਇਨਕਮ ਕਲੱਬ ਹੋਣਗੀਆਂ ਔਰ ਐਗਰੀਕਲਚਰ ਇਨਕਮ ਕਲੱਬ ਹੋਏਗੀ, ਉਹ ਰੇਟ ਪਰਪਸ ਵਾਸਤੇ ਸਿਰਫ ਕਲੱਬ ਕੀਤੀ ਜਾਂਦੀ ਆ, ਟੈਕਸ ਨਹੀਂ ਲਾਇਆ ਜਾਂਦਾ ਐਗਰੀਕਲਚਰ ਤੇ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਠੀਕ ਹੈ ਜੀ।
ਲੇਕਿਨ ਜਦੋਂ ਰੇਟ ਪਰਪਸ ਲਈ ਐਡ ਕਰਦੇ ਆ, ਟੈਕਸ ਤੁਹਾਡਾ ਮਾਰਜਨਲੀ ਥੋੜਾ ਜਿਹਾ ਵੱਧ ਜਾਂਦਾ।
ਠੀਕ ਹੈ ਜੀ। ਠੀਕ ਹੈ ਜੀ।
ਔਰ ਇਹਦੇ ਵਿੱਚ ਜਿਸ ਤਰ੍ਹਾਂ ਖੇਤੀਬਾੜੀ ਦੇ ਵਿੱਚ ਦੇ ਖੇਤੀਬਾੜੀ ਦੀ ਆਮਦਨ ਤੋਂ ਭਾਵ ਮੇਰਾ ਕੀ ਹੈ, ਉਹਦਾ ਇੱਕ ਪ੍ਰੋਸੈਸ ਹੈ ਖੇਤੀਬਾੜੀ ਦਾ।
ਹਾਂਜੀ, ਠੀਕ ਹੈ ਜੀ।
ਤੁਹਾਨੂੰ ਡਿਗਿੰਗ ਕਰਨੀ ਪਏਗੀ, ਜ਼ਮੀਨ ਪੱਟਣੀ ਪਊਗੀ, ਸੋਇੰਗ ਕਰਨੀ ਪਏਗੀ, ਬੀਜ ਪਾਣਾ ਪਏਗਾ, ਫਸਲ ਹੋਏਗੀ, ਫਸਲ ਕੱਟਣੀ ਪਏਗੀ।
ਠੀਕ ਹੈ ਜੀ। ਠੀਕ ਹੈ ਜੀ।
ਅਗਰ ਇਹ ਸਾਰਾ ਪ੍ਰੋਸੈਸ ਕਰਕੇ ਤੁਸੀਂ ਜਿਹੜੀ ਆਮਦਨ ਲੈਂਦੇ ਆ, that is called agriculture income.
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ ਜੀ।
ਲੇਕਿਨ ਸਾਡੇ ਜਿਹੜੇ ਪੇਂਡੂ ਵੀਰ ਹੈਗੇ ਆ, ਬਹੁਤ ਸਾਰੇ ਲੋਕਾਂ ਨੂੰ ਇਹ ਗਲਤਫਹਿਮੀ ਰਹਿੰਦੀ ਹਮੇਸ਼ਾ ਹੀ, ਜਿਸ ਤਰ੍ਹਾਂ ਜਿੱਥੇ ਖੇਤੀ ਹੋਏਗੀ ਉੱਥੇ ਦੁੱਧ ਦਾ ਕੰਮ, ਪਸ਼ੂ ਪਾਲਣ ਦਾ ਕੰਮ ਹੋਣਾ ਹੀ ਹੋਣਾ।
ਹਾਂਜੀ।
ਥੋੜੇ ਬਹੁਤ ਡੰਗਰ ਸਾਰਿਆਂ ਕੋ, ਲਵੇਰੇ ਸਾਰਿਆਂ ਕੋ ਹੁੰਦੇ ਆ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਉਹ ਲੋਕ ਦੁੱਧ ਵੀ ਥੋੜਾ ਬਹੁਤ ਵੇਚਦੇ ਲੋਕ, ਉਹ ਕਹਿ ਸਮਝਦੇ ਆ ਵੀ ਦੁੱਧ ਦੀ ਵੀ ਆਮਦਨ ਜਿਹੜੀ ਖੇਤੀਬਾੜੀ ਨਹੀਂ, ਦੁੱਧ ਦੀ ਆਮਦਨ ਜਿਹੜੀ ਹੈਗੀ ਆ ਉਹ ਬਿਜ਼ਨਸ ਦੀ ਆਮਦਨ ਹੈ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਇਸੇ ਤਰ੍ਹਾਂ ਤੁਹਾਡੇ ਜਿਸ ਤਰ੍ਹਾਂ ਪੋਲਟਰੀ ਫਾਰਮ ਹੈ, ਇਹ ਵੀ ਤੁਹਾਡੇ ਬਿਜ਼ਨਸ ਦੀ ਆਮਦਨ ਹੈ।
ਠੀਕ ਹੈ ਜੀ।
ਇਸ ਤਰ੍ਹਾਂ ਫਿਸ਼ਰੀ ਹੈ, ਫਿਸ਼ਿਜ਼ ਦਾ, ਮੱਛੀ ਪਾਲਣ ਦਾ ਕੰਮ ਹੈ, ਇਹ ਵੀ ਤੁਹਾਡੀ ਆਮਦਨ ਜਿਹੜੀ ਹੈ ਬਿਜ਼ਨਸ ਦੀ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਸ ਤੋਂ ਇਲਾਵਾ ਜਿਸ ਤਰ੍ਹਾਂ ਪਹਿਲਾਂ ਵੀ ਦੱਸਿਆ ਕਿ ਟਾਵਰਸ ਲੱਗੇ ਆ ਜਾਂ ਹੋਰ ਲੱਗੇ ਆ, ਇਹ ਸਾਰੀਆਂ ਡਿਫਰੈਂਟ ਜਿਹੜੇ ਅਲਾਈਡ ਕਿੱਤੇ ਆ ਨਾ, ਇਹ ਸਾਰੇ ਜਿਹੜੇ ਬਿਜ਼ਨਸ ਪ੍ਰੋਫੈਸ਼ਨ ਜਾਂਦੇ ਆ।
ਬਿਲਕੁਲ ਠੀਕ ਹੈ ਜੀ। ਹਾਂਜੀ। ਹਾਂਜੀ।
ਜੇ ਇਹ ਵੀ ਨਾਲ ਆ, ਇਹਨਾਂ ਦੀ ਆਮਦਨ ਪਲੱਸ ਐਗਰੀਕਲਚਰ ਇਨਕਮ ਜੋੜ ਕੇ ਫਿਰ ਮਾਰਜਨਲੀ ਟੈਕਸ ਲੱਗਦਾ।
ਠੀਕ ਹੈ ਜੀ। ਠੀਕ ਹੈ ਜੀ। ਇਹਦੇ ਵਿੱਚ ਇੱਕ ਹੋਰ ਮਹੱਤਵਪੂਰਨ ਸਵਾਲ ਬਣ ਜਾਂਦਾ ਕਿ ਜਿੱਦਾਂ ਅਸੀਂ ਦੇਖਦੇ ਹਾਂ ਕਿ ਬਹੁਤ ਸਾਰੇ ਸਾਡੇ ਐਨ ਆਰ ਆਈ ਵੀਰ ਹੈ ਜਿਨ੍ਹਾਂ ਦੀਆਂ ਇੱਥੇ ਜ਼ਮੀਨਾਂ, ਜਾਂ ਬਹੁਤ ਸਾਰੇ ਸਮਾਜ ਦੇ ਵਿੱਚ ਇਹੋ ਜਿਹੇ ਲੋਕ ਹਨ ਕਿ ਜਿਹੜੇ ਹੁਣ ਆਪ ਖੁਦ ਖੇਤੀ ਨਹੀਂ ਕਰਦੇ ਕਿਉਂਕਿ ਕੋਈ ਨੌਕਰੀ ਕਰ ਰਿਹਾ ਹੈ ਜਾਂ ਕੋਈ ਕਿਤੇ ਹੋਰ ਜਿਹੜਾ ਹੈਗਾ ਕਿ ਪ੍ਰੋਫੈਸ਼ਨ ਦੇ ਵਿੱਚ ਹੈ, ਤਾਂ ਉਹਨਾਂ ਨੇ ਆਪਣੀਆਂ ਜਿਹੜੀਆਂ ਜ਼ਮੀਨਾਂ ਹਨ ਉਹ ਸਾਰੀਆਂ ਠੇਕੇ ਉੱਤੇ ਦਿੱਤੀਆਂ ਹੋਈਆਂ ਹਨ।
ਹੂੰ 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 ਹੂੰ
ਕੀ ਜਿਹੜਾ ਜ਼ਮੀਨ ਨੂੰ ਠੇਕੇ 'ਤੇ ਦੇਣ 'ਤੇ ਜਿਹੜੀ ਆਮਦਨ ਹੁੰਦੀ ਹੈ ਉਸ ਦੇ ਉੱਤੇ ਵੀ ਇਨਕਮ ਟੈਕਸ ਹੈ?
ਹੂੰ
ਉਹਦੇ ਬਾਰੇ ਥੋੜ੍ਹਾ ਜਿਹਾ ਸਾਡੇ ਦਰਸ਼ਕਾਂ ਨੂੰ ਹੋਰ ਦੱਸੋ ਜੀ।
ਹਾਂ ਹਾਂ, ਇਹ ਬੜਾ ਟੈਕਨੀਕਲ ਸਵਾਲ ਹੈ ਤੁਹਾਡਾ, ਤੇ ਜੋ ਮੈਂ ਸਮਝਦਾ as per the on the basis of the provided law, ਦੇਖੋ ਜੋ ਮੇਰੀ ਇੰਟਰਪ੍ਰੀਟੇਸ਼ਨ ਇਹ ਕਹਿੰਦੀ ਹੈਗੀ ਆ, ਅਗਰ ਤੁਸੀਂ ਹਾਲਾ, ਅਸੀਂ ਕਹਿੰਦੇ ਆ ਹਾਲੇ ਤੇ ਜ਼ਮੀਨ ਦਿੱਤੀ ਆ, ਪੰਜਾਬੀ ਸਾਡੇ ਹਾਲਾ ਕਹਿੰਦੇ, ਜਿਹੜੀ ਹਾਲੇ ਤੇ ਜ਼ਮੀਨ ਆ ਜਾਂ ਠੇਕੇ ਤੇ ਜ਼ਮੀਨ ਆ, ਜੇ ਮੈਂ ਇੱਥੇ ਹੈਗਾ ਐਨ ਆਰ ਆਈ ਬੰਦੇ ਦੀ ਜ਼ਮੀਨ ਆ, ਮੈਂ ਠੇਕੇ ਤੇ ਜ਼ਮੀਨ ਵਾਹੁੰਦਾ ਪਿਆ ਉਹਦੀ, ਉਹਨੂੰ ਮੈਂ ਸਾਲ ਦਾ ਮੰਨ ਲਓ ਤੀਹ ਤੀਹ ਹਜ਼ਾਰ ਰੁਪਇਆ ਪਰ ਏਕੜ ਖੇਤ ਦਾ ਜਾਂ ਪੈਂਤੀ ਹਜ਼ਾਰ ਰੁਪਇਆ ਪਰ ਏਕੜ ਮੈਂ ਦੇਣਾ ਉਹਨੂੰ।
ਹਾਂਜੀ। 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 ਹਾਂਜੀ।
ਉਹਨੂੰ ਜਦੋਂ ਮੈਂ ਪੈਸੇ ਦੇਣੇ ਹੈਗੇ ਆ, ਉਹ ਉਹਦੇ ਉੱਪਰ ਕੋਈ ਟੈਕਸ ਨਹੀਂ ਹੈ, ਕਿਉਂਕਿ ਉਹ basically N R I the agriculture income ਹੈ।
ਠੀਕ ਹੈ ਜੀ। ਠੀਕ ਹੈ ਜੀ।
ਬੇਸ਼ੱਕ ਉਹਨੇ ਐਗਰੀਕਲਚਰ ਜ਼ਮੀਨ ਨੂੰ ਠੇਕੇ ਦਿੱਤਾ, ਉਹ ਐਗਰੀਕਲਚਰ ਇਨਕਮ ਹੀ ਗਿਣੀ ਜਾਣੀ।
ਬਿਲਕੁਲ ਠੀਕ ਹੈ ਜੀ।
ਇਸ ਕਰਕੇ ਉਹਦੇ ਉੱਪਰ ਜਿਹੜਾ ਹੈਗਾ ਟੈਕਸ ਨਹੀਂ ਲੱਗੇਗਾ।
ਠੀਕ ਹੈ ਜੀ, ਬਿਲਕੁਲ ਠੀਕ ਹੈ।
ਤੇ ਇਸ ਤੋਂ ਇਲਾਵਾ ਜਿਹੜਾ ਦੂਸਰਾ ਲਾਅ ਹੈ ਇਹਨਾਂ ਰਿਲੇਟਡ, ਸੈਕਸ਼ਨ ਇੱਕ ਸੌ ਪਚਾਨਵੇਂ ਦੇ ਤਹਿਤ ਇਨਕਮ ਟੈਕਸ ਦੇ ਵਿੱਚ, ਅਗਰ ਅਸੀਂ ਐਨ ਆਰ I ਬੰਦੇ ਨੂੰ ਕੋਈ ਵੀ ਪੇਮੈਂਟ ਕਰਦੇ, ਚਾਹੇ ਇੱਕ ਰੁਪਈਆ ਦੀ ਵੀ ਪੇਮੈਂਟ ਕਰਦੇ ਆ, ਉਹਦੇ ਉੱਪਰ ਟੀ ਡੀ ਐਸ ਕੱਟ ਕੇ ਹੀ ਪੇਮੈਂਟ ਕਰਨੀ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਬਿਲਕੁਲ ਠੀਕ ਹੈ ਜੀ।
ਹਾਂ,
ਚਲੋ, ਇਹ ਤੁਸੀਂ ਸਾਡੇ ਦਰਸ਼ਕਾਂ ਨੂੰ ਬੜੇ ਇੱਕ ਸੁਚੱਜੇ ਤਰੀਕੇ ਨਾਲ ਦੱਸਿਆ ਕਿ ਜਿਹੜਾ ਇਹ ਕਿਸੇ ਵੀ ਜਦ ਐਨ ਆਰ I ਵੀਰ ਨੂੰ ਪੇਮੈਂਟ ਕਰਨੀ ਹੈ ਤਾਂ ਉਸ ਦੇ ਉੱਤੇ ਕੋਈ ਟੈਕਸ ਨਹੀਂ ਹੈ, ਤਾਂ ਖਾਸ ਤੌਰ 'ਤੇ ਜਿਹੜੀ ਇਹ ਠੇਕੇ 'ਤੇ ਜ਼ਮੀਨ ਦਿੱਤੀ ਹੈ ਉਸ ਦੇ ਉੱਤੇ ਕੋਈ ਟੈਕਸ ਨਹੀਂ ਹੈ।
ਹੂੰ ਨਹੀਂ,
ਹੁਣ ਇਸ ਹੀ ਜਿਹੜਾ ਜਵਾਬ ਤੁਸੀਂ ਦਿੱਤਾ, ਸਾਡੇ ਅਗਲੇ ਦੋ ਸਵਾਲ ਬਣਦੇ ਹਨ। ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਪੁੱਛਾਂਗੇ ਕਿ ਟੀ ਡੀ ਐਸ ਤੋਂ ਕੀ ਭਾਵ ਹੈ, ਇਹ ਟੀ ਡੀ ਐਸ ਕਿਹੜੇ ਹਾਲਾਤਾਂ ਦੇ ਵਿੱਚ ਕੱਟ ਹੁੰਦਾ ਹੈ?
ਹਾਂ,
ਤਾਂ ਟੀ ਡੀ ਐਸ ਜਿਹੜਾ ਅਸੀਂ ਆਮ ਤੌਰ 'ਤੇ ਸੁਣਦੇ ਹਾਂ ਕਿ ਰਿਟਰਨ ਭਰੋ ਵਾਪਸ ਵੀ ਆ ਜਾਂਦਾ ਹੈ, ਉਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿਓ ਜੀ।
ਇਹ ਜਿਹੜਾ ਟੀ ਡੀ ਐਸ ਦਾ ਕਨਸੈਪਟ ਹੈ, ਇਨਕਮ ਟੈਕਸ ਐਕਟ ਦੇ ਵਿੱਚ ਜਦੋਂ ਲਿਆਂਦਾ ਗਿਆ, ਇਹੀ ਸੋਚ ਕੇ ਲਿਆਂਦਾ ਗਿਆ। ਬਹੁਤ ਸਾਰੇ ਲੋਕ ਲੋਕਾਂ ਨੂੰ ਪੇਮੈਂਟ ਹੁੰਦੀ ਸੀ, ਉਹਦੇ 'ਚ ਟੈਕਸ ਬਣਦਾ ਹੁੰਦਾ ਸੀ, ਲੇਕਿਨ ਉਹ ਟੈਕਸ ਦੀ ਇਵੇਜਨ ਕਰਦੇ ਸੀ, ਚੋਰੀ ਕਰ ਜਾਂਦੇ ਸੀ, ਗਵਰਨਮੈਂਟ ਨੂੰ ਵੀ ਪਤਾ ਨਹੀਂ ਲੱਗਦਾ ਸੀ।
ਠੀਕ ਹੈ ਜੀ। ਠੀਕ ਹੈ ਜੀ।
ਹੁਣ ਟੀ ਡੀ ਐਸ ਦੇ ਵਿੱਚ ਚਾਹੇ ਤਨਖਾਹ ਮਿਲਦੀ ਆ, ਚਾਹੇ ਕਿਸੇ ਕੰਟਰੈਕਟਰ ਨੂੰ ਪੇਮੈਂਟ ਮਿਲਦੀ ਆ, ਚਾਹੇ ਤੁਹਾਨੂੰ ਬੈਂਕਾਂ ਤੋਂ ਵਿਆਜ ਮਿਲਦਾ ਹੈ, ਫਿਕਸਡ ਡਿਪੋਜ਼ਿਟ ਦਾ, ਐਫ ਡੀਆਂ ਦਾ ਵਿਆਜ ਮਿਲਦਾ ਹੈ, ਚਾਹੇ ਤੁਹਾਨੂੰ ਡਿਵੀਡੈਂਡ ਦੀ ਇਨਕਮ ਆ, ਚਾਹੇ ਸ਼ੇਅਰਾਂ ਦੀ ਇਨਕਮ ਆ, ਜਾਂ ਤੁਸੀਂ ਕੋਈ ਆਪਣੇ ਪ੍ਰਾਪਰਟੀ ਮੰਨ ਲਓ ਤੁਹਾਡੀ ਐਕਵਾਇਰ ਹੋ ਗਈ, ਜਿੱਦਾਂ ਨੈਸ਼ਨਲ ਹਾਈਵੇ ਐਕਵਾਇਰ ਕਰਦਾ ਜ਼ਮੀਨਾਂ, ਉਸ ਲਈ ਪੇਮੈਂਟਾਂ ਕਰਦਾ, ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰਾਪਰਟੀ ਹਾਇਰ ਹੋ ਗਈ, ਜਾਂ ਕੋਈ ਲੋਟਰੀ ਨਿਕਲੀ ਕਿਸੇ ਨੂੰ, ਜਾਂ ਹੁਣ ਤੁਸੀਂ YouTube ਦੀ ਗੱਲ ਕੀਤੀ, ਪੇਮੈਂਟਾਂ ਹੁੰਦੀਆਂ ਲੋਕਾਂ ਨੂੰ, ਸੋ ਹਰੇਕ ਦਾ ਇੱਕ ਅਲੱਗ ਸੈਕਸ਼ਨ ਦਿੱਤਾ ਗਿਆ, ਉਹਦੇ ਟੀ ਡੀ ਐਸ ਕੱਟਣਾ ਕੰਪਲਸਰੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਟੀ ਡੀ ਐਸ ਕੱਟਣ ਦੀ ਜ਼ਿੰਮੇਵਾਰੀ ਕਿਹਦੀ ਹੈ? ਜਿਹਨੇ ਪੇਮੈਂਟ ਕਰਨੀ ਹੈ।
ਠੀਕ ਹੈ ਜੀ।
ਉਹਦੇ ਜਿਹਨੇ ਰਿਸੀਵ ਕਰਨੀ ਉਹਦੀ ਕੋਈ ਜ਼ਿੰਮੇਵਾਰੀ ਨਹੀਂ।
ਠੀਕ ਹੈ ਜੀ।
ਟੀ ਡੀ ਐਸ ਕੱਟਣਾ ਜਿਹਨੇ ਪੇਮੈਂਟ ਕਰਨੀ ਹੈ, ਉਹਨੇ ਹੀ ਆਪਣੀ ਟੀ ਡੀ ਐਸ ਦੀ ਰਿਟਰਨ ਭਰਨੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਹੁਣ ਮੰਨ ਲਓ ਮੈਂ ਤੁਸੀਂ ਮੇਰਾ ਟੀ ਡੀ ਐਸ ਕੱਟ ਲਿਆ, ਮੈਂ ਹੁਣ ਜਦੋਂ ਆਪਣੀ ਰਿਟਰਨ ਭਰਾਂਗਾ, ਉੱਥੇ ਮੇਰੇ ਪੈਨ ਦੇ ਅਗੇਂਸਟ ਉਹ ਟੀ ਡੀ ਐਸ ਜਿਹੜਾ ਆ ਉਹ ਰਿਫਲੈਕਟ ਕਰੇਗਾ ਕਿ ਇੰਨਾ ਟੀ ਡੀ ਐਸ ਮੇਰਾ ਕੱਟ ਲਿਆ।
ਹਾਂਜੀ। ਹਾਂਜੀ। ਠੀਕ ਹੈ ਜੀ।
ਹੁਣ ਜਦੋਂ ਮੈਂ ਆਪਣੀ ਰਿਟਰਨ ਬਣਾਵਾਂਗਾ, ਉਹ ਫਾਈਨਲ ਮੈਂ ਦੇਖਾਂਗਾ ਰਿਟਰਨ ਬਣਾਉਣ ਤੋਂ ਬਾਅਦ ਮੇਰੀ ਜਿੰਨੀ ਟੈਕਸ ਲਾਇਬਿਲਿਟੀ ਬਣਦੀ, ਮੰਨ ਲਓ ਮੇਰਾ ਪੰਜਾਹ ਹਜ਼ਾਰ ਰੁਪਏ ਟੈਕਸ ਬਣਦਾ ਦੇਣ ਵਾਲਾ, ਉਹਦੇ 'ਚ ਮੇਰਾ ਪੰਤਾਲੀ ਹਜ਼ਾਰ ਰੁਪਏ ਆਲਰੇਡੀ ਟੀ ਡੀ ਐਸ ਕਟਿਆ ਹੈ, ਡਿਫਰੈਂਟ ਬੈਂਕਾਂ ਨੇ ਕੱਟਿਆ ਜਾਂ ਅਲੱਗ-ਅਲੱਗ ਹੈਡਸ ਦੇ ਵਿੱਚ, ਤਾਂ ਮੈਂ ਬਕਾਇਆ ਪੰਜ ਹਜ਼ਾਰ ਰੁਪਏ ਮੇਰਾ ਦੇਣਦਾਰੀ ਹੋਏਗੀ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਹੋ ਸਕਦਾ ਆ ਮੇਰਾ ਟੈਕਸ ਬਣਦਾ ਹੋਵੇ ਵੀਹ ਹਜ਼ਾਰ ਰੁਪਈਆ, ਟੈਕਸ ਮੇਰਾ ਕਟਿਆ ਪੰਜਾਹ, ਟੀ ਡੀ ਐਸ ਪੰਜਾਹ ਹਜ਼ਾਰ ਕਟਿਆ, ਟੈਕਸ ਡਿਡਕਟਡ ਐਟ ਸੋਰਸ, ਤਾਂ ਉਹ ਫਿਰ ਤੀਹ ਹਜ਼ਾਰ ਰੁਪਈਆ ਮੈਨੂੰ ਵਿਆਜ ਸਮੇਤ ਗਵਰਨਮੈਂਟ ਜਿਹੜੀ ਹੈਗੀ ਆ ਉਹ ਮੇਰੇ ਅਕਾਊਂਟ 'ਚ ਪਾ ਦਿੰਦੀ, ਵਾਪਸ ਕਰ ਦਿੰਦੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਇਹ ਜਿੱਦਾਂ ਤੁਸੀਂ ਦੱਸਿਆ ਕਿ ਕਈ ਵਾਰ ਜਿੱਦਾਂ ਜ਼ਮੀਨਾਂ ਅਕਵਾਇਰ ਹੁੰਦੀਆਂ ਹਨ ਜਾਂ ਹੋਰ ਪੇਮੈਂਟ ਆਉਂਦੀਆਂ, ਉਹਦੇ ਵਿੱਚ ਜਿਹੜਾ ਪਹਿਲੇ ਹੀ ਟੀ ਡੀ ਐਸ ਕੱਟ ਲਿਆ ਜਾਂਦਾ ਹੈ।
ਹਾਂ ਹਾਂਜੀ
ਇਹ ਜਦ ਤੁਸੀਂ ਇਨਕਮ ਟੈਕਸ ਰਿਟਰਨ ਫਾਈਲ ਕਰਦੇ ਹੋ ਤਾਂ ਉਹਦੇ ਵਿੱਚ ਤੁਸੀਂ ਦੱਸਿਆ ਕਿ T D S T D S adjust ਹੋ ਜਾਂਦਾ, ਪਰ ਜਿੱਦਾਂ ਤੁਸੀਂ ਪਹਿਲੇ ਸਾਡੇ ਦਰਸ਼ਕਾਂ ਦੀ ਜਾਣਕਾਰੀ 'ਚ ਵਾਧਾ ਕੀਤਾ ਕਿ ਜਿਹੜਾ ਕੋਈ ਵਿਅਕਤੀ ਖੇਤੀਬਾੜੀ ਕਰਦਾ ਹੈ, ਉਸ ਨੂੰ ਰਿਟਰਨ ਭਰਨੀ ਜ਼ਰੂਰੀ ਨਹੀਂ ਹੁੰਦੀ।
ਹਾਂਜੀ ਨਹੀਂ।
ਪਰ ਜਦ ਕਿਸੇ ਖੇਤੀਬਾੜੀ ਵਾਲੇ ਵਿਅਕਤੀ ਦੀ ਜ਼ਮੀਨ ਅਕਵਾਇਰ ਹੋ ਜਾਂਦੀ ਹੈ, ਤਾਂ ਉਸ ਵੇਲੇ ਉਸ ਨੂੰ ਟੀ ਡੀ ਐਸ ਕਲੇਮ ਕਰਨ ਦੇ ਲਈ ਰਿਟਰਨ ਭਰਨੀ ਜ਼ਰੂਰੀ ਹੈ?
ਹੂੰ ਹਾਂ, ਉਹਦਾ ਕਾਰਨ ਕੀ ਆ, ਜਿਸ ਵੇਲੇ ਵੀ ਉਹਨਾਂ ਨੇ ਪੇਮੈਂਟ ਕਰਨੀ ਹੈ, ਟੀ ਡੀ ਐਸ ਕੱਟ ਕੇ ਕਰਨੀ ਹੈ। ਟੀ ਡੀ ਐਸ ਉਦੋਂ ਹੀ ਕੱਟਣਾ ਹੈ ਉਹਨਾਂ ਨੇ। ਉਹਨਾਂ ਨੇ ਕਹਿਣਾ ਪੈਨ, ਪੈਨ ਨੰਬਰ ਕੰਪਲਸਰੀ ਹੋ ਜਾਂਦਾ ਹੈ।
ਠੀਕ ਹੈ ਜੀ।
ਪੈਨ ਨੰਬਰ ਤੁਸੀਂ ਪ੍ਰੋਵਾਈਡ ਕਰਦੇ ਆ ਤਾਂ ਹੀ ਤੁਹਾਡੇ ਪੈਨ ਦੇ ਅਗੇਂਸਟ ਉਹ ਆਏਗਾ।
ਠੀਕ ਹੈ ਜੀ। ਠੀਕ ਹੈ ਜੀ।
ਔਰ ਉਸ ਵਕਤ ਤੁਸੀਂ ਆਪਣੀ ਜਦੋਂ ਰਿਟਰਨ ਭਰੋਗੇ, ਉਹਦੇ ਜੇ ਦਿਖਾਉਂਗੇ ਵੀ ਜੇ ਤਾਂ ਉਹਦੀ ਇੱਕ ਮੈਂ ਇਹਦੇ 'ਚ ਹੋਰ ਵਾਧਾ ਕਰ ਦਿੰਦਾ ਇੱਥੇ ਗੱਲ ਦੇ ਵਿੱਚ, ਇਹ ਇਹਨੂੰ ਅਸੀਂ ਕਹਿੰਦੇ ਕੰਪਲਸਰੀ ਐਕੁਜੀਸ਼ਨ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਇਹ under the law compulsory acquisition ਹੁੰਦੀ ਹੈ ਕਿਸੇ ਵੀ ਚੀਜ਼ ਦੀ, ਗਵਰਨਮੈਂਟ ਕਰ ਸਕਦੀ ਆ for the to build some ਮਤਲਬ
ਠੀਕ ਹੈ ਜੀ। ਠੀਕ ਹੈ ਜੀ।
ਮਤਲਬ road or something other for the public.
infrastructure ਕਿਸੇ, ਹਾਂਜੀ।
ਅਗਰ ਉਹਨੂੰ ਕਰ ਲੈਂਦੀ ਹੈਗੀ ਆ ਤਾਂ ਇਹ ਇਹ ਤੁਸੀਂ ਵਿਲਫੁਲੀ ਨਹੀਂ ਦਿੱਤਾ, ਇਹ ਕੰਪਲਸਰੀ ਸੀ ਲੋਕਾਂ ਵਾਸਤੇ, ਉਹਨਾਂ ਨੇ ਕੀਤਾ।
ਠੀਕ ਹੈ ਜੀ।
ਉਹਦੇ ਵਾਸਤੇ ਗਵਰਨਮੈਂਟ ਨੇ ਇਹ ਜਿਹੜਾ ਹੈਗਾ ਆ ਤੁਹਾਡੀ ਇਨਕਮ ਜਿਹੜੀ ਐਗਜ਼ੈਂਪਟ ਆ, ਲੇਕਿਨ ਟੀ ਡੀ ਐਸ ਇਸ ਕਰਕੇ ਕੱਟਿਆ ਜਾਂਦਾ, ਜਦੋਂ ਤੁਸੀਂ ਰਿਫਲੈਕਟ ਕਰਦੇ ਆ, ਅਸੀਂ ਇਹਨੂੰ ਐਗਜ਼ੈਂਪਟਡ ਇਨਕਮ 'ਚ ਦਿਖਾਉਂਦੇ ਆ ਔਰ ਸਾਰੇ ਦਾ ਸਾਰਾ ਟੀ ਡੀ ਐਸ ਜਿਹੜਾ ਹੈਗਾ ਆ ਉਹ ਤੁਹਾਨੂੰ ਵਾਪਸ ਵਿਆਜ ਸਮੇਤ ਰਿਫੰਡ ਹੋ ਜਾਂਦਾ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਇਹ ਸਾਨੂੰ ਸਮਾਂ ਹੋਰ ਇਜਾਜ਼ਤ ਨਹੀਂ ਦੇ ਰਿਹਾ ਕਿ ਅਸੀਂ ਆਪਣੇ ਪ੍ਰੋਗਰਾਮ ਨੂੰ ਹੋਰ ਅੱਗੇ ਵਧਾ ਸਕੀਏ। ਉਮੀਦ ਕਰਦੇ ਹਾਂ ਕਿ ਸਾਡੇ ਦਰਸ਼ਕਾਂ ਨੂੰ ਸਾਡਾ ਅੱਜ ਦਾ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਸਾਡਾ ਪ੍ਰੋਗਰਾਮ ਦੇਖਣ ਲਈ ਬਹੁਤ ਬਹੁਤ ਧੰਨਵਾਦ। ਨਮਸਕਾਰ ਜੀ।